ਹਾਂ, ਸਰਕਾਰ ਮਿੱਟੀ ਦੇ ਵਿੱਚ ਮਦਦ ਕਰ ਰਹੀ ਹੈ, ਤੇਲ ਡੀਜ਼ਲ ਕਰ ਰਹੇ ਆ।
ਜਿਹੜੇ ਬੰਨ ਬਿਲ ਬਿਲਕੁਲ ਜੀ, ਬਹੁਤ ਵਧੀਆ ਮਦਦ ਪ੍ਰਸ਼ਾਸਨ ਵੀ ਕਰ ਰਿਹਾ।
ਚਲੋ ਹਾਂ,
ਸ- ਪੰਜਾਬ ਸਰਕਾਰ ਹੁਣ ਵੀ ਐਮ ਐਲ ਏ ਸਾਹਿਬ ਦਾ ਫੋਨ ਆਇਆ ਕਿ ਕਿਸੇ ਚੀਜ਼ ਦੀ ਲੋੜ ਹੈ।
ਨਹੀਂ ਤੁਸੀਂ ਇਹ ਤਾਂ ਨਹੀਂ ਕਹਿ ਰਹੇ ਆਮ ਆਦਮੀ ਪਾਰਟੀ ਦੇ, ਕਿਉਂਕਿ ਉਹ ਬਾਈ ਕਹਿ ਰਹੇ ਆ ਵੀ ਸਾਡੀ ਉਹੋ ਜਿਹੀ ਮਦਦ ਨਹੀਂ ਹੋਈ ਜਿਹੇ ਜੀ ਹੋਣੀ ਚਾਹੀਦੀ।
ਨਹੀਂ ਨਹੀਂ,
ਜਿਵੇਂ ਮੁਰਗੀਆਂ ਦਾ, ਬੱਕਰੀਆਂ ਦਾ, ਉਹ ਮੁੱਖ ਮੰਤਰੀ ਸਾਹਿਬ ਕਿੱਧਰ ਗਿਆ ਮੁਰਗੀਆਂ ਬੱਕਰੀਆਂ ਵਾਲਾ?
ਤਾਂ ਉਹ ਤਾਂ ਤੁਸੀਂ ਉਹਨਾਂ ਸੀ ਐਮ ਸਾਹਿਬ ਤੋਂ ਹੀ ਪੁੱਛੋ।
ਨਹੀਂ ਨਹੀਂ, ਸੀਐਮ ਸਾਹਿਬ ਤਾਂ ਜੇ ਸਾਨੂੰ ਮਿਲਣਗੇ ਅਸੀਂ ਤਾਂ ਪੁੱਛਾਂਗੇ ਉਹਨਾਂ ਨੂੰ।
ਹਾਂ,
ਸੀਐਮ ਸਾਹਿਬ ਤਾਂ ਮਿਲਦੇ ਨਹੀਂ, ਉਹ ਤਾਂ ਕਹਿ ਦਿੰਦੇ ਆ ਵੀ ਪੀਟੀਸੀ ਤੋਂ ਆਏ ਆ ਜਾਂ ਆਏ ਆਏ ਆ। ਪੰਜਾਬ ਸਰਕਾਰ ਦਾ ਤੁਹਾਨੂੰ ਕੋਈ ਸਹਿਯੋਗ ਮਿਲਿਆ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਜੀ। ਨਹੀਂ, ਹਜੇ
ਇੱਥੇ ਲੋਕਲ ਐਮਐਲਏ, ਲੀਡਰ, ਤਹਿਸੀਲਦਾਰ, ਕੋਈ ਅਧਿਕਾਰੀ?
ਆਉਂਦੇ ਆ, ਗੇੜੇ ਮਾਰ ਕੇ ਚਲੇ ਜਾਂਦੇ ਆ।
ਪੰਜਾਬ ਸਰਕਾਰ ਤੋਂ ਕੋਈ ਉਮੀਦ ਹੈਗੀ? ਜਿਵੇਂ ਉਹ ਕਹਿੰਦੇ ਹੈਲੀਕਾਪਟਰ ਦੇਤਾ ਜੀ, ਉਹ ਸਾਰਾ ਇੱਥੇ ਹੈਲੀ ਹੈਲੀਕਾਪਟਰ ਚੱਲਦਾ, ਇੱਥੇ ਤਾਂ ਵੈਸੇ ਹੀ ਨਹੀਂ ਮੈਨੂੰ ਲੱਗਦਾ ਚੱਲਣ ਦਿੰਦੇ ਹੋਣੇ।
ਨਹੀਂ ਨਹੀਂ, ਇੱਥੇ ਤਾਂ ਕੁਛ ਵੀ ਨਹੀਂ ਆਇਆ ਜੀ। ਪਿਛਲੇ ਸਾਲ ਜਦੋਂ ਤੇਈ 'ਚ ਪਾਣੀ ਆਇਆ ਸੀ, ਉਦੋਂ ਮਗਰੋਂ ਛੇਤੀ ਜ਼ਮੀਨ ਬਹੁਤ ਔਖੀ ਬਣਾਈ। ਇੱਕ ਟਾਈਮ ਥੋੜ੍ਹਾ ਹੁੰਦਾ ਵਾ, ਮਤਲਬ ਕਿ ਲੰਘਣ ਨਹੀਂ ਦਿੰਦੇ ਛੇਤੀ।
ਠੀਕ ਹੈ,
ਜਿਵੇਂ ਕਿ ਲਾ ਲਓ ਵੀ ਤੜਕੇ ਦਸ ਵਜੇ ਲੰਘੇ, ਸ਼ਾਮੀ ਪੰਜ ਵਜੇ ਵਾਪਸੀ।
ਸੰਦ ਉੱਧਰ ਖੜਾ ਨਹੀਂ ਸਕਦੇ।
ਸੰਦ ਖੜ੍ਹ ਜਾਂਦੇ, ਪਰ ਉੱਥੇ ਹੈ ਚੋਰੀ ਚਾਰੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਸੰਦ ਖਿਲਾਰ ਕੇ ਆਉਣੇ, ਜ਼ਿੰਮੇਵਾਰੀ ਜੇ ਕਿਸੇ ਦੇ ਵੀ, ਉੱਥੇ ਨੇੜੇ ਤੇੜੇ ਘਰ ਵੀ ਕੋਈ ਨਹੀਂ ਹੈਗਾ, ਕੋਈ ਚੌਂਕੀ 'ਚ ਖਿਲਾਰ ਦਈਏ ਤੇ ਕਈ ਵਾਰੀ ਦੋ ਤਿੰਨ ਦਿਨ ਨਾ ਵੀ ਆਇਆ ਜਾਵੇ ਤੇ ਵੇਖੀਦਾ ਆ ਕੇ ਕਈ ਵਾਰੀ ਡੀਜ਼ਲ ਨਿਕਲਿਆ ਹੁੰਦਾ ਵਾ।
ਹਾਂ
ਘੱਟੋ ਘੱਟ ਪੰਜਾਹ ਕਿੱਲੇ ਥਾਂ ਹੈ, ਪਚਵੰਜਾ, ਉਹ ਵੀ ਪਿਛਲੀ ਵਾਰੀ ਪਾਣੀ ਦੀ ਲਪੇਟ 'ਚ ਆ ਗਿਆ ਸੀ, ਇਸ ਵਾਰ ਵੀ ਸਾਰਾ ਹੀ ਆ ਗਿਆ ਵਾ।
ਹਾਂ ਠੀਕ।
ਇੰਨਾ ਜ਼ਿਆਦਾ ਨੁਕਸਾਨ ਆਇਆ ਸੀ, ਚੌਦਾਂ ਪੰਦਰਾਂ ਲੱਖ ਰੁਪਈਆ ਲਾ ਕੇ ਉਦੋਂ ਜ਼ਮੀਨ ਅਸੀਂ ਬਣਵਾਈ ਸੀ।
ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਅਸੀਂ ਮੌਜੂਦ ਹਾਂ ਬਸਤੀ ਰਾਮ ਲਾਲ ਫਿਰੋਜ਼ਪੁਰ। ਇਹ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਇਹ ਭਾਰਤ ਦਾ ਅਖੀਰਲਾ ਪਿੰਡ ਆ, ਇਧਰੋਂ ਫਿਰੋਜ਼ਪੁਰ ਦਾ ਅਖੀਰਲਾ ਪਿੰਡ ਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕੰਡਿਆਲੀ ਤਾਰ ਆ ਤੇ ਉਹ ਪਰਲੇ ਬੰਨੇ ਵੀ ਤਿੰਨ ਤਿੰਨ ਕਿੱਲੇ ਆਪਣੀ ਭਾਰਤ ਦੀ ਜ਼ਮੀਨ ਆ, ਯਾਨੀ ਕਿ ਇੱਥੋਂ ਦੇ ਇਹ ਪਿੰਡ ਦੇ ਲੋਕਲ ਬਸ਼ਿੰਦਿਆਂ ਦੀ ਜ਼ਮੀਨ ਆ। ਲੋਕ ਸਾਡੇ ਨਾਲ ਨੇ ਜਿਨ੍ਹਾਂ ਦੀ ਉਧਰਲੇ ਪਾਸੇ ਜ਼ਮੀਨ ਆ। ਦੋ ਹਜ਼ਾਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਜਿਹਾ ਹੀ ਮਾਹੌਲ ਸੀ। ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਹੋ, ਖਾਸ ਤੌਰ ਦੇ ਉੱਤੇ ਜਿਹੜਾ ਉਹ ਤੁਸੀਂ ਦੂਰ ਦੇਖ ਰਹੇ ਹੋ, ਕੇਲੀ ਦੇਖ ਰਹੇ ਹੋ ਜਾਂ ਬੂਝੇ ਦੇਖ ਰਹੇ ਹੋ, ਉਹ ਅਸਲ 'ਚ ਦਰਿਆ ਦੀ ਜ਼ਮੀਨ ਆ ਤੇ ਆ ਬਿਲਕੁਲ ਲਾਈਨ ਤੋਂ ਪਾਰ ਇਹ ਹੈਗੀ ਆ ਜ਼ਮੀਨ ਲੋਕਾਂ ਦੀ ਜਿੱਥੇ ਵਾਹੀ ਕਰਦੇ ਨੇ। ਪਿਛਲੀ ਵਾਰ ਵੀ ਇਹਨਾਂ ਨੇ ਹੜ੍ਹਾਂ ਦੀ ਮਾਰ ਹੇਠ ਆਏ, ਵੱਡਾ ਨੁਕਸਾਨ ਸਿਆ ਤੇ ਇਸ ਵਾਰ ਵੀ ਆ ਤੁਸੀਂ ਸਾਰਾ ਦੇਖ ਸਕਦੇ ਹੋ। ਖਾਸ ਤੌਰ ਦੇ ਉੱਤੇ ਜਿਹਦੇ ਤੁਹਾਨੂੰ ਉਹ ਵਾਲਾ ਦਿਖਾਈਏ ਅਸੀਂ, ਜਿਹੜੀਆਂ ਚੈੱਕ ਪੋਸਟ ਆ, ਚੈੱਕ ਪੋਸਟ ਤੋਂ ਪਰਲੇ ਪਾਸੇ ਜਿੱਥੇ ਉਹ ਟਾਵਰ ਲੱਗੇ ਹੋਏ ਨੇ, ਉਹ ਸਾਰਾ ਦਰਿਆ ਤੇ ਦਰਿਆ ਦੀ ਤੁਸੀਂ ਸਪੀਡ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਪੀਡ ਆ। ਤੁਸੀਂ ਕੁਛ ਹੀ ਸਕਿੰਟਾਂ ਦੇ ਵਿੱਚ ਜਿਹੜੀ ਕੇਲੀ ਪਿੱਛੋਂ ਆ ਰਹੀ ਹੈ, ਕਿਵੇਂ ਉਹ ਤੇਜ਼ੀ ਦੇ ਨਾਲ ਅੱਗੇ ਫਲੋ ਕਰ ਰਹੀ ਆ। ਆ ਜਿਹੜੀ ਆ ਇਹ ਜ਼ਮੀਨ ਆ ਜਿੱਥੇ ਇਹ ਲੋਕ ਆਪਣੀ ਵਾਹੀ ਕਰਦੇ ਨੇ। ਆ ਬਾਈ ਨੇ ਸਾਡੇ ਨਾਲ, ਇਹਨਾਂ ਦੀ ਦਸ ਕਿੱਲੇ ਤੋਂ ਪਲੱਸ ਜ਼ਮੀਨ ਜਿਹੜੀ ਲਾਈਨ ਤੋਂ ਪਾਰ ਆ। ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ ਵੀ ਕਿਹੋ ਜਿਹੀਆਂ ਮੁਸੀਬਤਾਂ ਇਹ ਫੇਸ ਕੀਤੀਆਂ ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇਹਨਾਂ ਨੇ ਜ਼ਮੀਨ ਪੱਧਰ ਕੀਤੀ, ਤੇ ਹੁਣ ਇਹਨਾਂ ਦਾ ਮਤਲਬ ਕੀ ਮੁੱਖ ਮੰਗ ਆ ਸਰਕਾਰ ਨੂੰ, ਇੱਥੇ ਸਰਕਾਰ ਦਾ ਕੋਈ ਆਇਆ ਨਹੀਂ ਆਇਆ, ਉਹ ਸਾਰੀ ਗੱਲ। ਬਾਈ ਜੀ, ਤੁਹਾਡਾ ਪਿੰਡ ਕਿਹੜਾ ਤੇ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀ ਸੁਖਜਿੰਦਰ ਸਿੰਘ, ਪਿੰਡ ਮੇਰਾ ਹੈਗਾ ਵਾਕਾ ਚੌਂਕੀ।
ਵਾਕਾ ਚੌਂਕੀ, ਠੀਕ ਹੈ।
ਹਾਂਜੀ,
ਇਹ ਇੱਥੋਂ ਕਿੰਨੀ ਦੂਰ ਆ ਬਸਤੀ ਰਾਮ ਲਾਲ?
ਆਪਣਾ ਵਾ ਦੋ ਕਿਲੋਮੀਟਰ, ਡੇਢ ਕਿਲੋਮੀਟਰ ਪਿੰਡ ਹੈ।
ਦੋ ਕਿਲੋਮੀਟਰ। ਤੇ ਤੁਹਾਡੀ ਉਧਰ ਲਾਈਨ ਤੋਂ ਪਾਰ ਕਿੰਨੀ ਜ਼ਮੀਨ ਆ ਬਾਈ?
ਹਾਂਜੀ, ਆਪਣੀ ਹੈਗੀ ਚੌਦਾਂ ਕਿੱਲੇ ਥਾਂ ਜੀ।
ਲਾਈਨ ਤੋਂ ਪਾਰ।
ਚੌਦਾਂ ਕਿੱਲੇ ਜੀ।
ਹਾਂਜੀ।
ਤੇ ਉੱਥੇ ਤੁਸੀਂ ਫਿਰ ਝੋਨਾ ਵਗੈਰਾ ਹੀ ਬੀਜਦੇ ਹੋ?
ਝੋਨਾ ਵਗੈਰਾ, ਕਣਕ ਵਗੈਰਾ, ਇਹੋ ਚੀਜ਼ਾਂ ਬੀਜੀ ਦੀਆਂ ਸਰ।
ਹਾਂ,
ਤੇ ਪਿਛਲੇ ਸਾਲ ਜਦੋਂ ਤੇਈ 'ਚ ਪਾਣੀ ਆਇਆ ਸੀ, ਉਦੋਂ ਮਗਰੋਂ ਛੇਤੀ ਜ਼ਮੀਨ ਮਤਲਬ ਕਿ ਬਹੁਤ ਔਖੀ ਬਣਾਈ। ਇੱਕ ਟਾਈਮ ਥੋੜ੍ਹਾ ਹੁੰਦਾ ਵਾ, ਮਤਲਬ ਕਿ ਲੰਘਣ ਨਹੀਂ ਦਿੰਦੇ ਛੇਤੀ।
ਠੀਕ ਹੈ।
ਜਿਵੇਂ ਕਿ ਲਾ ਲਓ ਵੀ ਤੜਕੇ ਦਸ ਵਜੇ ਲੰਘੇ, ਸ਼ਾਮੀ ਪੰਜ ਵਜੇ ਵਾਪਸੀ, ਤੇ ਬੰਦਾ ਉਨਾ ਕੀ ਕੰਮ ਕਰਦਾ ਵਾ, ਮਤਲਬ ਕਿ ਸਮਾਂ ਹੀ ਥੋੜ੍ਹਾ ਮਿਲਦਾ ਵਾ।
ਹਾਂ।
ਤੜਕੇ ਜਾਣਾ, ਉੱਤੋਂ ਦੀ ਆਉਣਾ, ਫਿਰ ਟਰੈਕਟਰ ਸਾਰੇ ਸੰਦ ਲਿਜਾਣੇ, ਬਹੁਤ ਔਖਾ ਹੁੰਦਾ।
ਹੂੰ ਹੂੰ
ਡੀਜ਼ਲ
ਅੱਛਾ, ਸੰਦ ਉੱਧਰ ਖੜਾ ਨਹੀਂ ਸਕਦੇ?
ਸੰਦ ਖੜ੍ਹ ਜਾਂਦੇ, ਪਰ ਉੱਥੇ ਹੈ ਚੋਰੀ ਚਾਰੀ ਬਹੁਤ ਜ਼ਿਆਦਾ ਹੁੰਦੀ ਹੈ, ਹੋ ਜਾਂਦੀ ਹੈ।
ਅੱਛਾ, ਚੋਰੀ ਹੋ ਉੱਧਰ ਵੀ ਚੋਰੀ ਹੋ ਜਾਂਦੀ? ਉਹ ਕਿਵੇਂ, ਉਹ ਕਿਵੇਂ?
ਕੋਈ ਤੇਲ ਕੱਢ ਲੈਂਦਾ, ਜਿਵੇਂ ਸੰਦ ਖਿਲਾਰ ਕੇ ਆਉਣੇ ਜ਼ਿੰਮੇਵਾਰੀ ਜੇ ਕਿਸੇ ਦੇ ਵੀ, ਉੱਥੇ ਨੇੜੇ ਤੇੜੇ ਘਰ ਵੀ ਕੋਈ ਨਹੀਂ ਹੈਗਾ, ਕੋਈ ਚੌਂਕੀ 'ਚ ਖਿਲਾਰ ਦਈਏ ਤੇ ਕਈ ਵਾਰੀ ਦੋ ਤਿੰਨ ਦਿਨ ਨਾ ਵੀ ਆਇਆ ਜਾਵੇ, ਤੇ ਵੇਖੀਦਾ ਆ ਕੇ ਕਈ ਵਾਰੀ ਡੀਜ਼ਲ ਨਿਕਲਿਆ ਹੁੰਦਾ ਵਾ, ਕਈ ਹੁੰਦਾ ਵੀ ਕਈ ਵਾਰੀ ਨਿਕਲਿਆ ਹੁੰਦਾ, ਕੋਈ ਥੋੜ੍ਹਾ ਕੱਢ ਲੈਂਦੇ ਨੇ।
ਹਾਂ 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 ਹਾਂ। ਤੇ ਉਹ ਕਿੰਨੇ ਟਾਈਮ 'ਚ ਬਾਈ ਫਿਰ ਜ਼ਮੀਨਾਂ ਤੁਸੀਂ ਠੀਕ ਕੀਤੀਆਂ?
ਆਪਾਂ ਸਾਨੂੰ ਮਹੀਨਾ ਲੱਗ ਹੀ ਗਿਆ ਵੀਰੇ ਜ਼ਮੀਨ ਨੂੰ।
ਮਹੀਨਾ ਲੱਗ ਗਿਆ ਸੀ।
ਹਾਂਜੀ, ਪੂਰਾ।
ਤੇ ਕਿਸੇ ਨੇ ਮਦਦ ਕੀਤੀ ਤੁਹਾਡੀ?
ਨਹੀਂ, ਮਦਦ ਨਹੀਂ ਕਿਸੇ ਨੇ ਵੀ ਕੀਤੀ ਆਪਣੀ, ਕਿਸੇ ਨੇ।
ਮਦਦ ਨਹੀਂ ਕੀਤੀ।
ਅਸੀਂ ਆਪ ਮੁਹਾਰੇ ਜੋ ਵੀ ਕੀਤਾ ਆਪ ਹੀ ਕੀਤਾ ਸਾਰਾ, ਜਿੰਨਾ ਵੀ ਕੋਸ਼ਿਸ਼ ਆਪਦੇ ਕੋਲੋਂ ਹੀ ਕੀਤੀ ਸਾਰੀ, ਜੋ ਵੀ ਸੀ।
ਹਾਂ। ਹੂੰ
ਮਤਲਬ ਕਿ ਇੱਥੇ ਵੀ ਆਪਣਾ ਹੈਗਾ, ਪਿੱਛੇ ਵੀ ਬੰਡਾਲੇ ਕੋਲੇ ਵੀ ਆਪਣਾ ਘੱਟੋ ਘੱਟ ਪੰਜਾਹ ਕਿੱਲੇ ਥਾਂ ਹੈ, ਪਚਵੰਜਾ, ਉਹ ਵੀ ਪਿਛਲੀ ਵਾਰੀ ਪਾਣੀ ਦੀ ਲਪੇਟ 'ਚ ਆ ਗਿਆ ਸੀ, ਇਸ ਵਾਰ ਵੀ ਸਾਰਾ ਹੀ ਆ ਗਿਆ ਵਾ।
ਹਾਂ, ਠੀਕ। ਹਾਂ ਹਾਂ,
ਤੋ ਉਦੋਂ ਵੀ ਹਿਸਾਬ ਲਓ ਇੰਨਾ ਜ਼ਿਆਦਾ ਨੁਕਸਾਨ ਆਇਆ ਸੀ, ਚੌਦਾਂ ਪੰਦਰਾਂ ਲੱਖ ਰੁਪਈਆ ਲਾ ਕੇ ਉਦੋਂ ਜ਼ਮੀਨ ਅਸੀਂ ਬਣਵਾਈ ਸੀ ਆਪ।
ਸਾਰੀ ਜ਼ਮੀਨ।
ਹਾਂ, ਆਪ ਮੁਹਾਰੇ ਖੁਦ ਹੀ।
ਹੂੰ ਹੂੰ ਹੂੰ
ਤੇ ਇਸ ਵਾਰ ਫੇਰ ਬਣਾਈ ਸੀ ਸਗੋਂ, ਉਦੋਂ ਬਾਅਦ ਐਤਕੀ ਝੋਨਾ ਲਾਇਆ ਵਾ ਤੇਈ ਤੋਂ ਬਾਅਦ ਪਹਿਲੀ ਵਾਰੀ ਫੇਰ ਉੱਥੇ, ਤੇ ਐਤਕੀ ਫੇਰ ਉਹ ਕੁਛ ਹੀ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਜਾਇਆ ਹੀ ਨਹੀਂ ਜਾਂਦਾ ਹਿਸਾਬ ਨਾਲ ਉੱਥੇ।
ਹੂੰ ਹੂੰ ਹੂੰ
ਹੁਣ ਵੇਖੋ ਜਦੋਂ ਪਾਣੀ ਲੱਥੇਗਾ, ਵੇਖੋ ਕੀ ਬਣਦਾ ਤੇ ਕੀ ਨਹੀਂ ਬਣਦਾ, ਬਹੁਤ ਔਖਾ ਹੈ ਜਿਹੜੀ।
ਹੂੰ ਹੂੰ ਤੇਈ ਨਾਲੋਂ ਐਤਕੀ ਜ਼ਿਆਦਾ ਖਰਾਬ ਆ ਹਾਲਾਤ?
ਹਾਂਜੀ, ਬਹੁਤ ਜ਼ਿਆਦਾ।
ਹੂੰ ਹਾਂ, ਉਦੋਂ ਤਾਂ ਮੈਨੂੰ ਲੱਗਦਾ ਥੋੜੇ ਦਿਨ ਪਾਣੀ ਰਿਹਾ ਸੀਗਾ।
ਉਦੋਂ ਤਕਰੀਬਨ ਦੋ ਮਹੀਨੇ ਵਗ ਹੀ ਗਿਆ ਸੀ, ਅਠਵੰਜਾ ਛਪੰਜਾ ਕੁ ਦਿਨ ਵਗਿਆ ਸੀ।
ਹਾਂ, ਅੱਛਾ, ਅਠਵੰਜਾ ਦਿਨ ਵਗ ਗਿਆ ਸੀ। ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਖਾਸ ਕਰਕੇ ਜਿਹੜੇ ਆਹ ਆਪਾਂ ਬੰਨ ਦੇ ਉੱਤੇ ਖੜੇ ਆ, ਉਦੋਂ ਤੁਹਾਡੇ ਪਿੰਡ ਦੇ ਜਾਂ ਆਹ ਰਾਮ ਲਾਲ ਬਸਤੀ ਦੇ ਲੋਕ ਬਹੁਤ ਜ਼ਿਆਦਾ ਮਿੱਟੀ ਪਾ ਰਹੇ ਸੀ। ਐਤਕੀ ਜਿਹੜੇ ਇਹ ਬੰਨ ਆ, ਇਹ ਠੀਕ ਨੇ?
ਹਜੇ ਤੱਕ ਤਾਂ ਮਜ਼ਬੂਤ ਆ ਜੀ, ਡਟੇ ਖਲੋਤੇ ਉੱਤੇ ਆ, ਦਿਨ ਰਾਤ ਉੱਤੇ ਰਹੀਦਾ ਵਾ, ਪਰ ਬਾਕੀ ਪਤਾ ਨਹੀਂ ਹਜੇ।
ਹਾਂ ਜੀ। ਹਾਂ
ਵੇਖੋ, ਕੋਸ਼ਿਸ਼ ਫੁੱਲ ਹੈ ਸਾਡੀ ਵੀ ਅਸੀਂ ਆਪਦੇ ਲਈ ਡਟੇ ਹੋਏ ਆ ਇੱਥੇ, ਵੀ ਮਜ਼ਬੂਤ ਕਰਦੇ ਪਏ ਆਪਦੇ ਨੂੰ, ਵੀ ਇਹ ਨਾ ਹੀ ਟੁੱਟੇ, ਵੀ ਜਿੰਨੀ ਕੁ ਫਸਲ ਹੈਗੀ ਉਹ ਬਚਾ ਸਕੀਏ ਇੱਧਰ।
ਹਾਂ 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 ਹੂੰ। ਤੇ ਸਰਕਾਰ ਦਾ, ਪੰਜਾਬ ਸਰਕਾਰ ਦਾ ਤੁਹਾਨੂੰ ਕੋਈ ਸਹਿਯੋਗ ਮਿਲਿਆ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਜੀ।
ਕੋਈ ਸਹਿਯੋਗ ਨਹੀਂ ਮਿਲਿਆ? ਇੱਥੇ ਲੋਕਲ ਐਮਐਲਏ, ਲੀਡਰ, ਤਹਿਸੀਲਦਾਰ, ਕੋਈ ਅਧਿਕਾਰੀ?
ਨਹੀਂ, ਹਜੇ ਆਉਂਦੇ ਆ, ਗੇੜੇ ਮਾਰ ਕੇ ਚਲੇ ਜਾਂਦੇ ਆ, ਕਹਿ ਜਾਂਦੇ ਨੇ ਹਾਂਜੀ ਵੀ ਆਹ ਭੇਜ ਦਾਂਗੇ, ਉਹ ਭੇਜ ਦਾਂਗੇ,
ਹਾਂ ਹਾਂ। ਹੂੰ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਉਹ ਬੱਕਰੀਆਂ ਵਾਲਾ ਜਾਂ ਉਹ ਸਾਰਾ ਬਿਆਨ ਦਿੱਤਾ ਸੀ, ਉਹ ਤੁਹਾਨੂੰ ਬੱਕਰੀਆਂ ਬੁੱਕਰੀਆਂ ਦਾ ਮੁਆਵਜ਼ਾ ਮਿਲਿਆ?
ਕੁਛ ਨਹੀਂ ਮਿਲਿਆ ਜੀ। ਉਦੋਂ ਕੀ ਹਿਸਾਬ ਲਾ ਲਓ ਵੀ ਕਿੰਨਾ ਇਹਨਾਂ ਦਾ ਮੁਆਵਜ਼ਾ ਦਿੱਤਾ ਸੀ, ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਦਿੱਤਾ ਸੀ, ਅਠਾਹਠ ਅੱਠ ਸੌ ਰੁਪਈਆ, ਤੇ ਅਠਾਹਠ ਸੌ ਰੁਪਈਆ ਨਾਲ ਕੀ ਬਣਦਾ?
ਹਾਂ, ਅਠਾਹਠ ਸੌ ਰੁਪਏ। ਹਾਂ, ਅਠਾਹਠ ਸੌ ਰੁਪਈਆ।
ਦਿਹਾੜੀ 'ਚ ਇੱਕ ਟਰੈਕ- ਇੱਕੋ ਦਿਨ 'ਚ ਤੇਲ ਖਾ ਜਾਂਦਾ ਇਹਨਾਂ ਦਾ ਸਾਰਾ ਸਾਰਾ ਦਿਨ ਟਰੈਕਟਰ, ਪੰਜ ਪੰਜ ਸੱਤ ਸੱਤ ਟਰੈਕਟਰ ਚੱਲਣੇ ਨੇ, ਕੋਈ ਵੀਹ ਵੀਹ ਹਜ਼ਾਰ ਦਾ ਡਰਮ ਡੀਜ਼ਲ ਤਾਂ ਦਿਹਾੜੀ 'ਚ ਐਂ ਹੀ ਮੱਚ ਜਾਂਦਾ।
ਹਾਂ। ਤੇ ਇਹ ਇਹ ਬਈ ਹਲਕਾ ਕਿਹੜਾ ਪੈਂਦਾ ਹੈਗਾ?
ਇਹ ਫਿਰੋਜ਼ਪੁਰ ਹਲਕਾ ਵੀਰੇ।
ਇਹ ਫਿਰੋਜ਼ਪੁਰ ਸ਼ਹਿਰੀ ਪੈਂਦਾ?
ਹਾਂ- ਹਾਂਜੀ ਸ਼ਹਿਰੀ।
ਰਣਵੀਰ ਭੁੱਲਰ ਨੇ ਐਮਐਲਏ? ਤੇ ਤੁਸੀਂ ਭੁੱਲਰ ਸਾਹਿਬ ਨੂੰ ਨਹੀਂ ਕਿਹਾ ਵੀ ਭਾਈ ਉਦੋਂ ਤੇਈ ਵਾਲਾ ਨਹੀਂ ਸਾਨੂੰ ਮੁਆਵਜ਼ਾ ਮਿਲਿਆ, ਹੁਣ ਇਹ ਬੁਰੇ ਹਾਲਾਤ ਨੇ?
ਹਾਂਜੀ, ਹਾਂਜੀ। ਨਹੀਂ, ਕਿੱਥੋਂ ਮਿਲਣਾ ਜੀ, ਜਦੋਂ ਮਿਲਦੇ ਹੀ ਨਹੀਂ ਅੱਗੋਂ ਜਾਂਦਿਆਂ ਨੂੰ ਜਦੋਂ ਜਾਈਏ।
ਹਾਂ।
ਕੋਈ ਅਪੀਲ ਨਹੀਂ, ਕੋਈ ਕੁਛ ਨਹੀਂ, ਕੋਈ ਗੱਲਬਾਤ ਨਹੀਂ ਕੋਈ ਸੁਣਦਾ।
ਹਾਂ। ਹਾਂ।
ਜਾਵੇ ਕੀ ਅਪੀਲ ਕੀ ਕਰੇ, ਆਪ ਮੁਹਾਰੇ ਲੱਗੇ ਹੋਏ ਅਸੀਂ।
ਹਾਂ।
ਜਾਣ ਦਾ ਫਾਇਦਾ ਕੀ ਉੱਥੇ ਜਦੋਂ ਗੱਲ ਹੀ ਨਹੀਂ ਸੁਣਨੀ ਕਿਸੇ।
ਹੂੰ ਤੇ ਇਧਰਲੇ ਪਾਸੇ ਤੁਹਾਡੇ ਪਿੰਡਾਂ 'ਚ ਸਮਾਜ ਸੇਵੀ ਸੰਸਥਾਵਾਂ ਵੀ ਘੱਟ ਆਈਆਂ?
ਨਹੀਂ, ਆਪਣੇ ਯੂਨਾਈਟਿਡ ਸਿੱਖ ਦਾ ਲੱਗਾ ਆਪਣੇ ਅੱਗੇ ਬੰਨ ਤੇ ਲੱਗਾ ਹੋਇਆ, ਜਿੱਥੇ ਮਤਲਬ ਕਿ ਸਾਡੀ ਆਪ ਡਿਊਟੀ ਆਪ ਹੀ ਕਰਦੇ ਉੱਥੇ।
ਹਾਂ, ਠੀਕ ਹੈ, ਠੀਕ
ਦਿਨ ਰਾਤ ਜਿੱਥੋਂ ਸੇਮ ਬੰਨ ਦੀ ਕੱਲ ਬੁਖਾਰ, ਉੱਥੇ ਸਾਡਾ ਯੂਨਾਈਟਿਡ ਸਿੱਖ ਦਾ ਲੱਗਾ ਹੋਇਆ ਵਾ।
ਠੀਕ ਹੈ। ਹਾਂ, ਹਾਂ। ਹੂੰ।
ਆਪ ਹੀ ਸਾਡਾ ਲੰਗਰ ਅਸੀਂ ਆਪ ਖਵਾ ਕੇ ਲਿਆਈਦਾ ਉੱਥੇ, ਮਤਲਬ ਕਿ ਆਪ ਛਕੀ ਦੇ ਨਾਲ ਛਕਾਈਦਾ ਵੀ ਜਿਹੜਾ ਕੋਈ ਆਉਂਦਾ ਵੀ ਹੈ ਜਿਹੜਾ ਸੇਵਾ ਵੀ।
ਹਾਂ, ਦਰਗਾਹ ਦਰਗਾਹ ਕੋਲੇ?
ਨਹੀਂ ਨਹੀਂ, ਉਦੋਂ ਅੱਗੇ।
ਉਦੋਂ ਅੱਗੇ ਲੱਗਿਆ ਵਾ।
ਦਰਗਾਹ ਤੇ।
ਹਾਂ ਹਾਂ।
ਇੱਥੇ ਆਪਣੇ ਬਸਤੀ ਰਾਮ ਲਾਲ ਨੇ। ਇੱਥੇ ਬੈਠੇ ਆਪਾਂ, ਅਗਲੇ ਬੰਨੇ ਬੈਠੇ ਆ।
ਜੀ।
ਬਾਕੀ ਬੰਨ ਸਾਡਾ ਸਾਂਝਾ ਹੀ ਆ, ਡਿਊਟੀਆਂ ਆਪੋ ਆਪਦੀਆਂ ਲੱਗੀਆਂ ਵੀ ਇੰਨਾ ਆਪਾਂ ਵੇਖਣਾ, ਇੰਨਾ ਅਗਲਾ ਐਵੇਂ, ਸਾਰੇ ਆਪ ਹੀ ਲੱਗੇ ਮਤਲਬ।
ਹੂੰ। ਹਾਂ, ਅੱਗੇ ਫਿਰ ਹੁਣ ਕਿਸੇ ਦੀ ਪੰਜਾਬ ਸਰਕਾਰ ਤੋਂ ਕੋਈ ਉਮੀਦ ਹੈ ਕਿ ਜਿਵੇਂ ਉਹ ਕਹਿੰਦੇ ਹੈਲੀਕਾਪਟਰ ਦੇਤਾ ਜੀ, ਉਹ ਸਾਰਾ ਇੱਥੇ ਹੈਲੀ ਹੁਲੀਕਾਪਟਰ ਚੱਲਦਾ, ਇੱਥੇ ਤਾਂ ਵੈਸੇ ਹੀ ਨਹੀਂ ਮੈਨੂੰ ਲੱਗਦਾ ਚੱਲਣ ਦਿੰਦੇ ਹੋਣੇ।
ਨਹੀਂ ਨਹੀਂ, ਇੱਥੇ ਤਾਂ ਕੁਝ ਵੀ ਨਹੀਂ ਆਇਆ ਜੀ।
ਹਾਂ।
ਹੈਲੀਕਾਪਟਰ ਕਿੱਥੇ ਆਏ, ਪਿੱਛੇ ਇੱਧਰ ਬਾਣਾ ਵਾਲੀ ਸਾਈਡ, ਬਰਨਾਲਾ ਇੱਧਰ ਜਾਂ ਪਿੱਛੇ ਆਏ ਸੀ, ਹੁਣ ਤਾਂ ਇੱਧਰ ਨਹੀਂ, ਉੱਥੇ ਕਿੱਥੇ, ਉੱਥੇ ਤਾਂ ਫੌਜ ਹੀ ਲੱਗੀ ਸੀ ਆਪਣੇ, ਲੱਗੀ ਹੋਈ ਹੈ।
ਹੂੰ। ਨਹੀਂ, ਉੱਥੇ ਉੱਥੇ ਆਏ ਸੀ ਹੈਲੀਕਾਪਟਰ? ਨਹੀਂ, ਨਹੀਂ, ਇ- ਇੱਧਰੋਂ ਜਮਾਂ ਪਿੱਛੇ ਵੀ ਨਹੀਂ ਆਏ?
ਨਾ ਜੀ ਨਾ।
ਹੂੰ। ਤੇ ਤੁਸੀਂ ਹੁਣ ਫਿਰ ਕਿਵੇਂ ਅੱਗੇ ਫਿਰ ਕੀ ਸੋਚਿਆ ਹੈਗਾ? ਜਿਵੇਂ ਅੱਗੇ ਤੁਸੀਂ ਕਹਤਾ ਵੀ ਪੰਦਰਾਂ ਲੱਖ ਦੀ ਸਾਨੂੰ ਪਿਛਲੀ ਦੋ ਹਜ਼ਾਰ ਤੇਈ ਚ ਮਾਰ ਪੈ ਗਈ, ਐਤਕੀ ਤਾਂ ਫਿਰ ਉਦੋਂ ਵੱਡੀ ਮਾਰ ਹੋਊ ਬਾਈ।
ਹਾਂਜੀ। ਬਹੁਤ ਜ਼ਿਆਦਾ ਪਾਣੀ ਹੈ ਜੀ, ਹੁਣ ਪਾਣੀ ਲੱਥਿਆਂ ਪਤਾ ਲੱਗੇਗਾ ਕੀ ਸਮਾਚਾਰ ਕੀ ਅਗਲੇ ਬੰਨੇ ਲੱਗੂਗਾ, ਮਤਲਬ ਕਿ ਪਤਾ ਪਾਣੀ ਲੱਥਿਆਂ ਵੀ ਕਿਵੇਂ ਸਿਚੁਏਸ਼ਨ ਆ ਪੈਲੀ ਦੀ।
ਹਾਂ ਹਾਂ।
ਜੇ ਤਾਂ ਬਚੀ ਹੋਗੀ, ਬਚੀ ਤਾਂ ਕੀ ਹੋਣੀ, ਪਿਛਲੇ ਸਾਲ ਵੀ ਬਹੁਤ ਜ਼ਿਆਦਾ ਰੇਤਾ ਪੈ ਗਈ ਸੀ।
ਹਾਂ।
ਤੇ ਇਸ ਵਾਰ ਵੀ ਪਾਣੀ ਤਾਂ ਉਦੋਂ ਜ਼ਿਆਦਾ ਹੈ, ਮੇ ਵੀ ਮੈਨੂੰ ਲੱਗਦਾ ਵੀ ਜ਼ਿਆਦਾ ਹੀ ਹੋਵੇਗਾ ਨੁਕਸਾਨ, ਉਦੋਂ ਵੀ ਜ਼ਿਆਦਾ ਹੋਵੇਗਾ।
ਜੀ ਜੀ ਜੀ। ਸੋ ਅਸੀਂ ਆ ਬਾਈ ਜੀ ਨਾਲ ਗੱਲਬਾਤ ਕੀਤੀ, ਅੱਗੇ ਤੁਹਾਨੂੰ ਬਾਈ ਜੀ ਨਾਲ ਮਿਲਾਵਾਂਗੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਵੀ ਇੱਥੋਂ ਲੋਕਲ ਨੇ, ਉਹਨਾਂ ਨੇ ਦੱਸਿਆ ਵੀ ਪੰਦਰਾਂ ਕਿੱਲੇ ਬਾਣ ਆ ਉਹਨਾਂ ਦਾ, ਚੌਦਾਂ ਪੰਦਰਾਂ ਕਿੱਲੇ ਬਾਣ ਆ, ਪੰਦਰਾਂ ਲੱਖ ਰੁਪਏ ਦੀ ਮਾਰ ਹੇਠ ਆ ਚੁੱਕੇ ਨੇ। ਜਿਹੜੇ ਉਹਨਾਂ ਦੇ ਪਿਛਲੇ ਪਿੰਡਾਂ 'ਚ ਬਾਣ ਆ ਉਹ ਵੀ ਡੁੱਬ ਗਿਆ, ਆ ਵੀ ਡੁੱਬ ਗਿਆ। ਤਾਂ ਸੋ ਕਿੱਡੀ ਵੱਡੀ ਮਤਲਬ ਕਰੋਪੀ ਹੋ ਰਹੀ ਹੈ, ਕਿੱਡਾ ਵੱਡਾ ਕਹਿਰ ਹੋ ਰਿਹਾ, ਤੇ ਸਰਕਾਰ ਨੇ ਸਿਰਫ ਤੇ ਸਿਰਫ ਅਠਾਹਠ ਸੌ ਰੁਪਈਆ। ਬਹੁਤ ਸਾਰੇ ਲੋਕ ਸਾਨੂੰ ਕਹਿ ਦਿੰਦੇ ਆ ਵੀ ਇਹ ਜਿਹੜਾ ਮਸਲਾ ਹੈਗਾ ਜਾਂ ਇਹ ਜਿਹੜੀ ਕੁਦਰਤੀ ਕਰੋਪੀ ਆ, ਮਦਦ ਦੀ ਲੋੜ ਆ, ਪਰ ਅਸੀਂ ਜਿਨ੍ਹਾਂ ਨੂੰ ਚੁਣ ਕੇ ਭੇਜਦੇ ਆ ਉਹਨਾਂ ਤੇ ਜੇ ਸਵਾਲ ਨਹੀਂ ਹੋਊਗਾ ਤਾਂ ਫਿਰ ਲੋਕਾਂ ਨੂੰ ਸੱਚਾਈ ਕਿਵੇਂ ਪਤਾ ਲੱਗੂ? ਮਤਲਬ ਇੱਕ ਪਾਸੇ ਪੰਦਰਾਂ ਲੱਖ ਰੁਪਈਆ ਖਰਚਾ, ਮਤਲਬ ਕਿੱਲੇ ਮਗਰ ਲੱਖ ਰੁਪਈਆ ਜਾਂ ਪੰਜਾਹ ਹਜ਼ਾਰ ਤੁਸੀਂ ਜੋ ਸਾਰੀ ਜ਼ਮੀਨ ਦਾ ਵੀ ਲਾਉਣੇ, ਉਹਨਾਂ ਦਾ ਇੰਨਾ ਖਰਚਾ, ਤੇ ਇੱਕ ਪਾਸੇ ਸਰਕਾਰ ਦਾ ਅਠਾਹਠ ਸੌ। ਬਾਈ ਕਿਹੋ ਜਿਹੇ ਹਾਲਾਤ ਦੇਖਦੇ ਹੋ, ਪਿਛਲੇ ਤੇਈ ਨਾਲੋਂ ਜ਼ਿਆਦਾ ਖਰਾਬ ਨੇ ਕਿ ਕਿਵੇਂ ਆ? ਪਿੰਡ ਕਿਹੜਾ ਤੁਹਾਡਾ?
ਮੇਰਾ ਜੀ ਬਸਤੀ ਰਾਮ ਲਾਲ ਪਿੰਡ ਹੈ, ਸੁਖਵਿੰਦਰ ਸਿੰਘ ਨਾਮ ਮੇਰਾ, ਕਿਸਾਨ ਵਿੰਗ ਦਾ ਵਾਈਸ ਪ੍ਰਧਾਨ ਆਮ ਆਦਮੀ ਪਾਰਟੀ ਵੱਲੋਂ ਮੈਂ।
ਹਾਂ। ਜੀ, ਅੱਛਾ, ਤੁਸੀਂ ਆਮ ਆਦਮੀ ਪਾਰਟੀ ਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਸ- ਤੇ ਬਾਈ ਮੈਨੂੰ ਇਹ ਦੱਸੋ, ਲੋਕ ਚੀਕ ਚੀਕ ਕੇ ਕਹਿ ਰਹੇ ਵੀ ਅਠਾਹਠ ਸੌ ਰੁਪਈਆ ਆਇਆ, ਮਤਲਬ ਤੁਸੀਂ ਇਹ ਦੇਖ ਨਹੀਂ ਰਹੇ ਵੀ ਕਿੰਨੀ ਮਤਲਬ ਲੋਕਾਂ ਦੇ ਨਾਲ ਇਹ ਧੱਕਾ ਹੋ ਰਿਹਾ, ਲੱਖਾਂ ਰੁਪਈਏ ਲੱਗ ਰਹੇ ਆ ਕਿੱਲੇ ਮਗਰ।
ਸਾਡੇ ਨਾਲ ਪੰਜਾਬ ਸਰਕਾਰ ਨਾਲ ਹਮੇਸ਼ਾ ਪੰਜਾਬ ਨਾਲ ਵਿਤਕਰਾ ਹੀ ਕਰਦੀ ਆਈ ਏ।
ਹਾਂ।
ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਰੱਖੀ ਬੈਠੇ ਨੇ, ਜੇ ਉਹ ਦੇਣ ਤੇ ਅਸੀਂ ਇੱਥੇ ਹੀ ਵਰਤਣਾ।
ਹਾਂ, ਪਰ ਪਰ ਲੋਕ ਤਾਂ ਕਹਿ ਰਹੇ ਆ ਜਿਹੜਾ ਅਠਾਹਠ ਸੌ ਰੁਪਈਆ ਆਇਆ ਉਹ ਵੀ ਮਤਲਬ ਕੇਂਦਰ ਨੇ ਦਿੱਤਾ, ਪੰਜਾਬ ਸਰਕਾਰ ਨੇ ਤਾਂ ਕੁਝ ਵੀ ਨਹੀਂ।
ਆ ਕੇਂਦਰ ਨੇ ਕੇਂਦਰ ਨੇ ਉਹ ਤਾਂ ਦਿੱਤਾ, ਜਿਹੜਾ ਸਾਡੇ ਟੈਕਸਾਂ ਦਾ ਜਾਂ ਸਾਡੇ ਉਹ ਪੈਸੇ ਤਾਂ ਨਹੀਂ ਨਾ ਸਾਨੂੰ ਦੇ ਰਹੀ।
ਹਾਂ, ਨਹੀਂ ਫਿਰ ਪੰਜਾਬ ਸਰਕਾਰ ਨੇ ਤਾਂ ਇੱਕ ਰੁਪਈਆ ਵੀ ਨਹੀਂ ਦਿੱਤਾ, ਜਿਵੇਂ ਮੁਰਗੀਆਂ ਦਾ, ਬੱਕਰੀਆਂ ਦਾ, ਉਹ ਮੁੱਖ ਮੰਤਰੀ ਸਾਹਿਬ ਕਿੱਧਰ ਗਿਆ ਮੁਰਗੀਆਂ ਬੱਕਰੀਆਂ ਵਾਲਾ?
ਉਹ ਜੀ ਮੈਂ ਤਾਂ ਕੀ ਕਹਿ ਸਕਦਾ, ਮੈਂ ਤਾਂ ਇੱਕ ਨਿੱਕਾ ਜਿਹਾ ਛੋਟੇ ਲੈਵਲ ਦਾ, ਉਹ ਤਾਂ ਤੁਸੀਂ ਉਹਨਾਂ ਸੀ ਐਮ ਸਾਹਿਬ ਤੋਂ ਹੀ ਪੁੱਛੋ।
ਨਹੀਂ ਨਹੀਂ, ਸੀਐਮ ਸਾਹਿਬ ਤਾਂ ਜੇ ਸਾਨੂੰ ਮਿਲਣਗੇ ਅਸੀਂ ਤਾਂ ਪੁੱਛਾਂਗੇ ਉਹਨਾਂ ਨੂੰ।
ਹਾਂ
ਸੀਐਮ ਸਾਹਿਬ ਤਾਂ ਮਿਲਦੇ ਨਹੀਂ, ਉਹ ਤਾਂ ਕਹਿ ਦਿੰਦੇ ਆ ਵੀ ਪੀਟੀਸੀ ਤੋਂ ਆਏ ਆ ਜਾਂ ਆਏ ਆਏ ਆ, ਉਹ ਤਾਂ ਇਹੋ ਜਿਹਾ ਕੁਝ ਕਰ ਜਾਂਦੇ ਆ। ਮਤਲਬ ਤੁਹਾਨੂੰ ਅਫਸੋਸ ਨਹੀਂ ਹੁੰਦਾ, ਜਾਂ ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦੇ ਹੋ, ਤੁਹਾਨੂੰ ਲੋਕਲ ਲੋਕ ਤਾਂ ਪੁੱਛਦੇ ਹੀ ਹੋਣੇ ਵੀ ਤੁਸੀਂ ਗਾਂਹ ਰਣਵੀਰ ਭੁੱਲਰ ਨੂੰ ਕਹੋ, ਹੋਰ ਵੱਡੇ ਲੋਕਾਂ ਨੂੰ ਕਹੋ, ਜਿਹੜੇ ਵੱਡੇ ਮੰਤਰੀ ਸੰਤਰੀ ਨੇ, ਲਾਲਜੀਤ ਭੁੱਲਰ ਨੂੰ ਕਹੋ।
ਹਾਂਜੀ, ਉਹ ਉਹ ਤਾਂ ਕਹੀਦਾ ਹੀ, ਸਾਰੇ ਕਹਿੰਦੇ ਨੇ ਕਿ ਚਲੋ ਜਿਹੜਾ ਵੀ ਹੈਗਾ ਲੋਕਾਂ ਦਾ ਨੁਕਸਾਨ ਹੋਇਆ ਆਪਾਂ ਪੂਰਾ ਕਰੀਏ, ਸਾਰੇ ਕਹਿੰਦੇ ਜੀ।
ਹਾਂ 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 ਹਾਂ। ਤੇ ਐਤਕੀ ਬਈ ਨੁਕਸਾਨ ਜ਼ਿਆਦਾ ਹੈਗਾ ਪਿਛਲੀ ਵਾਰ ਨਾਲੋਂ?
ਹਾਂਜੀ, ਨਹੀਂ, ਨੁਕਸਾਨ ਉਨਾ ਹੀ ਹੈ ਜੀ ਇਸ ਟਾਈਮ।
ਉਹ ਨਹੀਂ ਆ।
ਅਜੇ ਜਿਹੜਾ ਤੇਈ 'ਚ ਪਾਣੀ ਆਇਆ ਸੀ ਨਾ, ਉੱਧਰ ਤੁਹਾਨੂੰ ਦਿਖਾਵਾਂਗੇ, ਉਦੋਂ ਅਜੇ ਮਤਲਬ ਘੱਟ ਹੀ ਆਇਆ ਪਾਣੀ, ਘੱਟੋ ਘੱਟ ਫੁੱਟ ਫੁੱਟ ਪਾਣੀ ਘੱਟ ਹੈ ਇਸ ਟਾਈਮ।
ਹਾਂ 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 ਹੂੰ ਅੱਛਾ,
ਹਾਂ, ਉਦੋਂ ਦੋ ਲੱਖ ਚੁਰਾਸੀ ਹਜ਼ਾਰ ਸੀ, ਹੁਣ ਮੈਨੂੰ ਲੱਗਦਾ ਕਿ ਦੋ ਲੱਖ ਸੱਤਰ ਤੋਂ ਥੱਲੇ ਹੀ ਪਾਣੀ ਚੱਲ ਰਿਹਾ, ਥੱਲੇ ਚੱਲ ਰਿਹਾ।
ਹੂੰ ਜੀ ਜੀ। ਹੋਰ ਕੁਝ ਤੁਸੀਂ ਕਹਿਣਾ ਚਾਹੋ, ਕੋਈ ਅਪੀਲ ਕਰਨੀ ਚਾਹੋ?
ਹਾਂਜੀ, ਨਹੀਂ ਸਾਡੀ ਕੋਈ ਅਪੀਲ ਨਹੀਂ, ਸਾਨੂੰ ਤਾਂ ਇਹੀ ਹੈ ਸਿਰਫ ਇੱਥੇ ਮਿੱਟੀ ਪੈ ਜੇ ਜਿਹੜਾ ਬੰਨ।
ਹਾਂ, ਸਰਕਾਰ ਮਿੱਟੀ ਦੇ ਵਿੱਚ ਮਦਦ ਕਰ ਰਹੀ ਹੈ, ਤੇਲ ਡੀਜ਼ਲ ਕਰ ਰਹੇ, ਚਲੋ।
ਬਿਲ ਬਿਲਕੁਲ ਜੀ, ਬਹੁਤ ਵਧੀਆ ਮਦਦ ਪ੍ਰਸ਼ਾਸਨ ਵੀ ਕਰ ਰਿਹਾ।
ਹਾਂ,
ਸ ਪੰਜਾਬ ਸਰਕਾਰ ਹੁਣ ਵੀ ਐਮ ਐਲ ਏ ਸਾਹਿਬ ਦਾ ਫੋਨ ਆਇਆ ਕਿ ਕਿਸੇ ਚੀਜ਼ ਦੀ ਲੋੜ ਹੈ।
ਨਹੀਂ ਤੁਸੀਂ ਇਹ ਤਾਂ ਤਾਂ ਨਹੀਂ ਕਹਿ ਰਹੇ ਆਮ ਆਦਮੀ ਪਾਰਟੀ ਦੇ, ਕਿਉਂਕਿ ਉਹ ਬਾਈ ਦੇ ਉਹ ਬਾਈ ਦੇ ਨਹੀਂ ਨਹੀਂ ਉਹ ਠੀਕ ਹੈ, ਫੋਨ ਆਇਆਗਾ, ਉਹ ਬਾਈ ਕਹਿ ਰਹੇ ਆ ਵੀ ਸਾਡੀ ਉਹੋ ਜਿਹੀ ਮਦਦ ਨਹੀਂ ਹੋਈ ਜਿਹੇ ਜੀ ਹੋਣੀ ਚਾਹੀਦੀ ਸੀ।
ਨਹੀਂ ਨਹੀਂ, ਮੈਨੂੰ ਹੁਣੇ ਇੱਕ ਮਿੰਟ ਪਹਿਲਾਂ ਹੀ, ਚਲੋ ਉਹਨਾਂ ਵੀਰ ਦੀ ਆਪਦੀ ਸੋਚ ਹੈ, ਮੈਂ ਜਿਹੜੀ ਗੱਲ ਕਰਦਾ ਹੁਣ ਇੱਥੇ ਛੇ ਸੌ ਲੀਟਰ ਤੇਲ ਹੁਣੇ ਉਹ ਇੱਕ ਡਰਮ ਹੋਰ ਆ ਰਿਹਾ, ਜੋ ਵੀ ਅਸੀਂ ਮੰਗ ਰਹੇ ਹਾਂ ਸਾਨੂੰ ਤਾਂ ਪੂਰਾ ਦੇ ਰਹੇ ਨੇ ਇਸ ਟਾਈਮ।
ਹਾਂ ਹੂੰ ਜੀ, ਚਲੋ ਧੰਨਵਾਦ ਜੀ।
ਹਾਂਜੀ, ਸਾਨੂੰ ਮਿੱਟੀ ਦੀ ਥੋੜ੍ਹੀ ਦਿੱਕਤ ਆ ਰਹੀ, ਕੋਈ ਮਿੱਟੀ ਇੱਥੋਂ ਪ੍ਰੋਵਾਈਡ ਨਹੀਂ ਹੋ ਰਹੀ, ਬਾਕੀ ਸਾਨੂੰ ਪ੍ਰਸ਼ਾਸਨ ਵੱਲੋਂ ਅਤੇ ਸਰਕਾਰ ਵੱਲੋਂ ਕੋਈ ਨਹੀਂ ਕਮੀ ਹੈਗੀ।
ਹੂੰ ਹਾਂ ਜੀ। ਸੋ ਇਹ ਦੋ ਪੱਖ ਆਏ ਆ ਆਮ ਆਦਮੀ ਪਾਰਟੀ ਦੇ, ਜਿਹੜੇ ਲੋਕਲ ਇੱਥੋਂ ਦੇ ਲੀਡਰ ਨੇ ਉਹ ਕਹਿ ਰਹੇ ਆ ਵੀ ਤੇਲ ਆ ਰਿਹਾ ਹੈਗਾ, ਮਦਦ ਆ ਰਹੀ ਹੈ, ਮਿੱਟੀ ਆ ਰਹੀ ਹੈ, ਐਮ ਐਲ ਏ ਲਗਾਤਾਰ ਸੰਪਰਕ 'ਚ ਆ, ਪਰ ਜਿਹੜੇ ਲੋਕ ਨੇ ਜਿਨ੍ਹਾਂ ਦੀ ਉੱਧਰ ਪੈਲੀ ਆ ਉਹ ਕਹਿ ਰਹੇ ਆ ਵੀ ਉਹੋ ਜਿਹੀ ਸਾਡੀ ਸਹਾਇਤਾ ਨਹੀਂ ਹੋਈ ਜਿਹੇ ਜੀ ਹੋਣੀ ਚਾਹੀਦੀ ਸੀ। ਸੋ ਇਹ ਗਰਾਊਂਡ ਦੀ ਰਿਪੋਰਟ ਆ ਹਿੰਦ ਪਾਕ ਸਰਹੱਦ ਦੇ ਉੱਤੋਂ ਬਸਤੀ ਰਾਮ ਲਾਲ ਇਹ ਪਿੰਡ ਆ, ਇਹ ਲਾਸਟ ਪਿੰਡ ਨੇ ਬਾਰਡਰ ਦੇ, ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤਬਾਹੀ ਦਾ ਮੰਜ਼ਰ ਆ। ਤੇ ਸਾਡਾ ਲੋਕਾਂ ਨੂੰ ਵੀ ਬਾਰ-ਬਾਰ ਅਪੀਲ ਆ, ਅਸੀਂ ਹਰ ਹਾਲਾਂਕਿ ਹਰ ਵੀਡੀਓ 'ਚ ਇਹ ਅਪੀਲ ਕਰ ਰਹੇ ਆ ਵੀ ਜਦੋਂ ਇਹ ਪਾਣੀ ਚਲਾ ਗਿਆ, ਜਦੋਂ ਫਲੱਡ ਬੰਦ ਹੋ ਗਏ, ਉਸ ਤੋਂ ਬਾਅਦ ਜਿਹੜੀ ਲੋਕਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦੀਆਂ ਪੈਲੀਆਂ ਵਾਹੁਣ ਦੇ ਵਿੱਚ, ਪੈਲੀਆਂ ਠੀਕ ਕਰਨ ਦੇ ਵਿੱਚ ਇਹਨਾਂ ਦੀ ਵੱਡੇ ਤੌਰ ਦੇ ਉੱਤੇ ਮਦਦ ਕੀਤੀ ਜਾਵੇ। ਇਹਨਾਂ ਨੂੰ ਰਾਸ਼ਨ ਦੀ ਲੋੜ ਨਹੀਂ, ਹਾਲਾਂਕਿ ਇਹਨਾਂ ਨੂੰ ਪੈਲੀਆਂ ਠੀਕ ਕਰਨ ਦੇ ਵਿੱਚ ਇਹਨਾਂ ਦੀਆਂ ਸਮਾਜ ਸੇਵੀ ਸੰਸਥਾਵਾਂ ਜਾਂ ਪਿੰਡ ਉਹ ਤੇਲ ਭੇਜਣ, ਟਰੈਕਟਰ ਭੇਜਣ। ਬਾਅਦ ਦੇ ਵਿੱਚ ਜਦੋਂ ਇੱਕ ਵੱਡੀ ਤਬਾਹੀ ਦਾ ਮੰਜ਼ਰ ਨਜ਼ਰ ਆਊਗਾ, ਜਦੋਂ ਲੱਖਾਂ ਏਕੜ ਜਿਹੜੀ ਫਸਲ ਆ ਉਹ ਬਰਬਾਦ ਹੋ ਚੁੱਕੀ ਆ, ਜਾਂ ਲੱਖਾਂ ਏਕੜ ਜਿਹੜਾ ਵਾਹਣ ਆ ਉਹ ਦਰਿਆ ਦੇ ਵਿੱਚ ਮਿਲ ਚੁੱਕਿਆ ਜਾਂ ਦਰਿਆ ਦੀ ਮਿੱਟੀ ਆ ਚੁੱਕੀ ਆ। ਸੋ ਉਹਦੇ ਲਈ ਅਸੀਂ ਵੀ ਅਪੀਲ ਕਰਦੇ ਹਾਂ। ਅੱਗੇ ਫੇਰ ਹਾਜ਼ਰ ਹੋਵਾਂਗੇ ਨਵੀਂ ਰਿਪੋਰਟ ਦੇ ਨਾਲ। ਸਮਾਂ ਦਿੱਤਾ ਜੀ, ਧੰਨਵਾਦ।